ਕਰੇ ਰੋਕ ਜੋ ਰੋਕ ਜੋ, ਮੈਂ ਕਿਹਾ ਇਹ ਕਿੱਥੇ ਰੁਕਦੀ ਹੁਣ।
ਗੁੜ ਤੋਂ ਕਾਦੀ ਭਰਨੀ ਸਰਦਾਰ ਐ ਘਮਾਈ ਫਿਰੂਗਾ, ਐ ਘਮਾਈ ਫਿਰੂਗਾ, ਅੱਧਾ ਦੇ ਤੋੜ ਦਿੰਦਾ ਫੋਨ।
ਕੀ ਗੱਲ ਆ, ਬੜਾ ਚੁੱਪ ਜਿਹਾ ਕਰਕੇ ਬੈਠੀ ਅੱਜ ਹੈ?
ਮੈਂ ਕੀ ਕਰਾਂ, ਸਾਡਾ ਤਾਂ ਜੀ ਨਹੀਂ ਲੱਗਦਾ ਭੈਣੇ ਇੱਥੇ।
ਪਰ ਮੰਮੀ ਕਾਹ ਤੋਂ ਨਹੀਂ ਜੀ ਲੱਗਦਾ?
ਭੱਜਦੇ ਭੱਜੇ ਫਿਰਨ, ਅਸੀਂ ਤਾਂ ਆਪਦੇ ਮੁੰਡਿਆਂ ਕੋਲ ਹੀ ਜਾਣਾ।
ਭਾਈ ਤੇਰੇ
ਉੱਟ ਕਿਵੇਂ ਨੇਰੀ ਨੇਰੀ ਉਹ ਵਿਖਾ ਹਾਂ, ਅੱਗੇ ਵੇਖ ਤੇ ਗੱਡੀ ਹਿਲਦੀ ਵਿਖਾ।
ਸਾਰਿਆਂ ਨੂੰ ਅਪੀਲ ਆ, ਪਾਣੀ ਤਰੋਂਕੋ ਘਰਾਂ ਦੇ ਬਾਹਰ ਨਿਕਲ ਕੇ।
ਭਰਾਵਾ, ਅੱਗੇ ਪਾਣੀ ਦੀ ਸ਼ਾਰਟੇਜ ਹੈ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੰਮੀ ਕੀ ਗੱਲ ਆ, ਬੜਾ ਚੁੱਪ ਜਿਹਾ ਕਰਕੇ ਬੈਠੀ ਅੱਜ ਹੈ?
ਮੈਂ ਕੀ ਕਰਾਂ, ਸਾਡਾ ਤਾਂ ਜੀ ਨਹੀਂ ਲੱਗਦਾ ਭੈਣੇ ਇੱਥੇ।
ਪਰ ਮੰਮੀ ਕਾਹ ਤੋਂ ਨਹੀਂ ਜੀ ਲੱਗਦਾ? ਲੋਕੀ ਤਾਂ ਬਾਹਰ ਨੂੰ ਭੱਜਦੇ ਆ।
ਹੁਣ ਜਿਹੜੇ ਭੱਜਦੇ ਭੱਜੇ ਫਿਰਨ, ਅਸੀਂ ਤਾਂ ਆਪਦੇ ਮੁੰਡਿਆਂ ਕੋਲ ਹੀ ਜਾਣਾ।
ਭਾਈ ਤੇਰੇ ਮੁੰਡੇ ਤੇਰੇ ਨਾਲ ਬਹੁਤ ਰੌਣਕ ਲਾਉਂਦੇ ਨਾ, ਇੱਥੇ ਉਹੋ ਜਿਹੀ ਰੌਣਕ ਨਹੀਂ ਹੈਗੀ ਹਨਾ।
ਇੱਥੇ ਬਸ ਇੱਥੇ ਅੰਦਰ ਵੜ ਕੇ ਸੌਂ ਰਹੋ, ਇੱਥੇ ਅੰਦਰ ਵੜ ਕੇ ਪੈ ਜਾਓ, ਬਸ ਖਾ ਲਓ ਪੀ ਲਓ ਬਸ।
ਉੱਥੇ ਵਧੀਆ ਤੇਰੇ ਮੁੰਡੇ ਹੀ ਕਿੰਨੀ ਕੁੱਤੇ ਭਕਾਈ ਕਰਾ ਦਿੰਦੇ ਆ।
ਤੇ ਭਕਾਈ ਕਰਦੇ ਤੇ ਅਸੀਂ ਆਪਦੇ ਘਰੇ ਹੀ ਭਕਾਈ ਕਰਦੇ ਰਹਿੰਦੇ, ਅਸੀਂ ਕਿਹੜਾ ਬਾਹਰ ਕਰਦੇ।
ਪਰ ਉਹੀ ਨਾ, ਹਾਸਾ ਖੇਡਾ ਤਾਂ ਬਣਿਆ ਨਾ ਤੁਹਾਡੇ ਲਈ।
ਦਿਲ ਤਾਂ ਲੱਗਾ ਰਹਿੰਦਾ।
ਹਾਏ, ਤੇ ਤੂੰ ਇੰਨੀ ਉਦਾਸ ਹੋਏਂਗੀ, ਤੇਰੇ ਮੁੰਡੇ ਵੇਖਣਗੇ ਤੇ ਕੀ ਸੋਚਣਗੇ ਮੰਮੀ?
ਸੋਚਣਗੇ।
ਐ ਕਰ ਤੁਸੀਂ ਤਾਂ ਵੀਰ ਐ ਕਰਦਾ ਜਿਵੇਂ ਕੰਪਿਊਟਰ ਕਰਾਇਆ ਨੀ ਉੱਤੇ ਫੇਰਿਆ ਹੁੰਦਾ ਕਿਤੇ। ਬਾਰ ਬਾਰ ਭਰਾਵਾ ਕੀ ਹੋਇਆ ਸੀ? ਕੀ ਹੋਇਆ ਸੀ?
ਮੈਂ ਤਾਂ ਕਈ ਵਾਰੀ ਕਹਿਣਾ ਅੱਜ, ਮੈਂ ਕਿਹਾ ਕਿਤੇ ਨਾ ਹੋਵੇ ਡੇਗੀ ਪਵੇ ਕਿਤੇ ਕਈ ਮਾਰਦਾ।
ਨਹੀਂ ਨਹੀਂ, ਕਿਵੇਂ?
ਹੱਥ ਖੜੇ ਕਰਦਾ ਸੀ, ਹੱਥ ਕਦੇ ਖੜੇ ਕਰਦਾ ਸੀ, ਹੱਥ ਕਦੇ ਖੜੇ ਕਰਦਾ?
ਉਹਨੇ ਮੈਂ ਕਿਹਾ ਐ ਨਹੀਂ, ਮੈਂ ਰੱਖੂ ਕੁੜਿਆ ਇਹਨੂੰ ਤਾਂ ਇਹ ਨਾ
ਕਿਤੇ ਕਈ ਚਲਾਉਂਦਾ, ਮੈਂ ਕਿਤੇ ਕਹਾਂ ਕਿਤੇ ਦਿਖੇ ਨਾ ਭਾਵੇਂ ਥੱਲੇ ਡੇਗ ਪਵੇ।
ਕਮਤੀ ਹੈ, ਕਮਤੀ ਹੈ, ਤੂੰ ਦੱਸਿਆ ਕਰ ਇਹਨੂੰ।
ਕਈ ਰੱਖਿਆ ਕਿ ਨਹੀਂ ਇੱਥੇ ਪਹਿਲਾਂ ਦੱਸ।
ਕਹਿੰਦਾ ਗੁਰੂਆ ਹੱਥ ਕਰੇ ਰੋਕ ਜੋ ਰੋਕ ਜੋ, ਮੈਂ ਕਿਹਾ ਇਹ ਕਿੱਥੇ ਰੁਕਦੀ ਹੁਣ, ਇਹ ਨਹੀਂ ਰੇ ਤਾਂ ਸਿਰੇ ਲੱਗੂ।
ਗੁੜ ਤੋਂ ਕਾਦੀ ਭਰਨੀ ਸਰਦਾਰ ਐ ਘਮਾਈ ਫਿਰੂਗਾ, ਐ ਘਮਾਈ ਫਿਰੂਗਾ, ਅੱਧਾ ਦੇ ਤੋੜ ਦਿੰਦਾ ਫੋਨ ਬੰਦਾ ਕਿ ਝੜ ਖਲਾਰੂ ਲਵੇ।
ਮੋਟਰਸਾਈਕਲ ਤਾਂ ਅੰਦਰ ਕਰਨਾ ਹੀ ਪੈਣਾ। ਚੱਲ ਕੋਈ ਨਹੀਂ, ਫਿਰ ਰਹਿਣ ਦੇ ਖੜਾ ਬਾਹਰ। ਉਹ ਤੁਰਿਆ ਆਉਂਦਾ ਵੇ ਸੌਖੀ ਚੀਰਦਾ ਜੋਤ ਨੂੰ ਕਹਿਣਾ ਮੈਂ। ਇਹ ਕਿਉਂ ਲੱਗਦਾ ਪਤਾ, ਮਿਹਨਤਾਂ ਕਰਦੇ ਮੁੰਡੇ, ਮਿਹਨਤਾਂ ਕਰਦੇ ਹੋਏ ਮੁੰਡੇ ਪਤਾ ਲੱਗ ਰਿਹਾ। ਹਾਂ, ਇੱਧਰ ਭੱਜਾ ਆਉਣਾ ਵਾ ਇਹ।
ਕੀ ਗੱਲ, ਟਰੈਕਟਰ ਛੱਡ ਕੇ ਜਾਣਾ ਇੱਥੇ?
ਬਾਹਰ ਭਰਾਵਾ, ਓਏ ਹੋਏ ਹੋਏ ਹੋਏ, ਫੇਸ ਬਿਊਟੀ ਖਰਾਬ ਹੋ ਗਈ।
ਓਏ ਹੋਏ ਹੋਏ ਕੀ ਫੇਸ ਬਿਊਟੀ ਕੇ ਫੇਸ ਪਾਊਡਰ ਲੱਗਣ ਦਿਆ ਸਗੋਂ ਇੱਥੇ। ਤੇ ਗੱਡੀ ਹਿਲਦੀ ਵਿਖਾ, ਆਡੀ ਡਾਂਸਿੰਗ ਕਾਰ ਬਣੀ ਫਿਰਦੀ ਏ।
ਗੱਡੀ ਦਾ ਓ ਸੱਚੀ ਹੈ ਨਾ, ਮਗਰੋਂ ਝਟਕਾ ਜਿਹਾ ਬੁੱਲਾ ਹੀ ਆਉਂਦਾ ਹੀ ਤੇ ਪਤਾ ਲੱਗਦਾ ਹੀ ਲਾਉਂਦੀ ਐ।
ਆਹੋ ਐ ਹਵਾ ਨਾਲ ਹੀ ਬਣੀ ਪਈ ਇਹਦੇ। ਹਾਂ, ਪੂਰਾ ਪਤਾ ਲੱਗਦਾ ਇਹਦੇ।
ਵੇਲਾ ਪਰ ਦੋ ਦੋ ਕੁਆਂਟਲ ਦੇ ਬੰਦਾ ਤੂੰ ਬੈਠਾ, ਡੇਢ ਕੁਆਂਟਲ ਦਾ ਤੂੰ, ਪੰਜਾਹ ਕਿਲੋ ਦਾ ਮੈਂ, ਤਾਂ ਵੀ ਹੋਰ ਦੋ ਕੁਆਂਟਲ ਕਰਤਾ, ਇੱਕ ਕੁਆਂਟਲ ਵੀਹ ਕਿਲੋ ਤੇਰਾ, ਸੱਤਰ ਮੇਰਾ।
ਹਾਂ, ਨਹੀਂ ਕੀ ਗੱਲ ਹੋਈ। ਆਹੋ, ਐ ਕਹਿਣਾ
ਪੂਰਾ ਮਾਹੌਲ ਵੇਖ ਲੈ। ਉਹ ਟਰੈਕਟਰ ਖੜਾ ਮਿਲਦਾ ਏ, ਘਟ ਗਈ ਹੈ ਨਾ, ਘੱਟਾ ਮਿੱਟੀ ਬਹੁਤ ਆ ਯਾਰ।
ਨਹੀਂ ਹੋ ਗਈ ਬਸ, ਉੱਡ ਗਿਆ ਘੱਟਾ ਮਿੱਟੀ ਘੱਟ ਗਈ।
ਸਾਰੇ ਜਣੇ, ਸਾਰਿਆਂ ਨੂੰ ਅਪੀਲ ਆ, ਪਾਣੀ ਤਰੌਂਕੋ ਘਰਾਂ ਦੇ ਬਾਹਰ ਨਿਕਲ ਕੇ।
ਜਾ ਭਰਾਵਾ, ਅੱਗੇ ਪਾਣੀ ਦੀ ਸ਼ਾਰਟੇਜ ਐਵੇਂ ਨਾ ਕਹਿ ਦੀ ਕਿਤੇ।
ਤਰੌਂਕਣਾ ਨੀ ਗਾ
ਨਹੀਂ, ਇੰਨਾ ਵੀ ਨਹੀਂ ਤਰੌਂਕਣਾ ਚਾਹੀਦਾ ਪਾਣੀ।
ਫਿਰ, ਰੱਬਾ ਰੱਬਾ ਮੀਂਹ ਨਾ ਪਾ।
ਬਾ ਉੱਥੇ ਉੱਥੇ ਹੀ ਬਸ ਤਰੌਂਕੋ ਯਾਰ, ਜਿੱਥੇ ਘਾਹ ਜਾਂ ਜਿੱਥੇ ਬੂਟੇ ਲੱਗੇ ਆ ਉੱਥੇ।
ਮੀਂਹ ਤਾਂ ਨਹੀਂ ਪਾਉਣਾ
ਮੀਂਹ ਦਾ ਫੁੱਲ ਪਵੇ, ਮੈਂ ਨਾ ਵਧੀਆ ਨਜ਼ਾਰਾ ਵੱਜੇ, ਕੰਮ ਐਂਡ ਲੱਗ ਜੇ ਯਾਰ।
ਆ
ਗਰਮੀ ਮੈਂ ਚ ਲੋਕ ਗਰਮੀ ਨਾਲ ਮਰੇ ਪਏ।
ਨਾ ਵੀ ਮੀਂਹ ਆ, ਮੀਂਹ ਨਾ ਮੀਂਹ ਆ, ਬਸ ਤਿੰਨ ਦਿਨ ਨਾ ਮੀਂਹ ਆਵੇ, ਉਦੋਂ ਬਾਅਦ ਭਲਾ ਜੋ ਮਰ- ਜੋ ਮਰਜ਼ੀ ਹੋ ਜਾ।
ਤੁਸੀਂ ਤਾਂ ਲਾਲਚ ਕਰਦੇ, ਤੁਸੀਂ ਤਾਂ ਲਾਲਚ ਕਰਦੇ ਮਸ਼ੀਨ ਆਪਦੀ ਦਾ। ਤੇ ਖੋਲ ਲੈ,
ਖੋਲਦਾ ਹੀ ਨਹੀਂ, ਮੈਂ ਤਾਂ ਮੋਟਰਸਾਈਕਲ ਮਾਰਿਆ।
ਓਵੇਂ ਬਾਈ ਖੋਲਦਾ, ਉਹ ਧੱਕਾ ਲੈ ਕੇ ਬਾਈ ਖੋਲ।
ਮੋੜ ਉਹਨਾਂ ਨੇ ਗੇਟ ਲਾ ਕੇ ਅੰਦਰ ਵੜ ਗਏ ਸਾਰੇ ਮੇਰੇ ਵੀਰੋ। ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਆਤੰਕਵਾਦੀ ਮਾਹੌਲ ਬਣ ਚੁੱਕਿਆ ਹੈ ਇੱਥੇ ਸਾਰੇ ਪਾਸੇ।
ਫਿਰ ਅੱਗੇ ਲਾ ਮੋਟਰਸਾਈਕਲ ਹੌਲੀ ਹੌਲੀ। ਚੱਲ ਚੋਰ ਅੱਗੇ ਲਾਇਆ ਮੋਟਰਸਾਈਕਲ ਉਹਨੇ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।